ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Mausam Punjab Da weather channel ਦੇ ਵਿੱਚ ਤੁਹਾਡਾ ਸਵਾਗਤ ਹੈ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਪੰਜਾਬ ਦੇ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ ਆਉਣ ਵਾਲੇ ਚੌਵੀ ਘੰਟੇ ਦੇ ਪੰਜਾਬ ਦੇ ਮੌਸਮ ਦੀ ਤੇ ਅਗਲੇ ਪੰਜ ਦਿਨ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਵਿੱਚ ਮੌਸਮ ਆ ਜਿਹੜਾ ਉਹ ਕੀ ਕਰਵਟ ਲੈਣ ਵਾਲਾ। ਪੰਜਾਬ ਦੇ ਵਿੱਚ ਜਿਹੜੀ ਹੜ੍ਹਾਂ ਦੀ ਸਥਿਤੀ ਨਾਜ਼ੁਕ ਬਣੀ ਹੋਈ ਆ ਉਹਦੇ ਬਾਰੇ ਵੀ ਦੱਸਾਂਗੇ, ਕਿਹੜੇ ਕਿਹੜੇ ਡੈਮਾਂ ਤੋਂ ਕਿੰਨਾ ਕਿੰਨਾ ਪਾਣੀ ਛੱਡਿਆ ਜਾ ਰਿਹਾ ਤੇ ਪੰਜਾਬ ਦੇ ਕਿਹੜੇ ਕਿਹੜੇ ਇਲਾਕੇ ਦੇ ਵਿੱਚ ਕੀ ਹਾਲਾਤ ਆ ਹੜ੍ਹਾਂ ਦੇ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਜੇਕਰ ਆਪਾਂ ਵਰਖਾ ਦੀ ਗੱਲ ਕਰੀਏ ਤਾਂ ਕੱਲ੍ਹ ਪੰਜਾਬ ਦੇ ਕੁਝ ਇਲਾਕਿਆਂ ਦੇ ਵਿੱਚ ਹਲਕੀ ਤੋਂ ਦਰਮਿਆਨੀ ਤੇ ਕਿਤੇ ਕਿਤੇ ਤੇਜ਼ ਵਰਖਾ ਜਿਹੜੀ ਉਹ ਹੋਈ ਆ ਅਲੱਗ-ਅਲੱਗ ਭਾਗਾਂ ਦੇ ਵਿੱਚ। ਜੇਕਰ ਆਪਾਂ ਅੱਜ ਦੀ ਗੱਲ ਕਰੀਏ, ਸੁਬਾਹ ਦੇ ਟਾਈਮ ਤੇ ਰੋਪੜ, ਨੰਗਲ, ਆਨੰਦਪੁਰ ਸਾਹਿਬ ਤੇ ਨਾਲ ਲੱਗਦੇ ਆਲੇ ਦੁਆਲੇ ਦੇ ਏਰੀਏ ਤੇ ਗੜ੍ਹਸ਼ੰਕਰ ਦੇ ਏਰੀਏ, ਇਸ ਤੋਂ ਬਿਨਾਂ ਤਰਨ ਤਾਰਨ ਦੇ ਏਰੀਏ ਕੁਝ, ਤੇ ਦੁਪਹਿਰ ਤੋਂ ਬਾਅਦ ਆ ਮੁਕਤਸਰ ਦੇ ਏਰੀਏ ਜਿਹੜੇ ਮਲੋਟ, ਫਰੀਦਕੋਟ, ਇਹਨਾਂ ਦੇ ਵਿੱਚ ਤੇ ਪਟਿਆਲੇ ਵਾਲੇ ਪਾਸੇ ਗਰਜ ਚਮਕ ਦੇ ਨਾਲ ਹਲਕੀ ਦਰਮਿਆਨੀ ਵਰਖਾ ਦੀ ਗਤੀਵਿਧੀਆਂ ਹੋ ਰਹੀਆਂ, ਕਿਤੇ ਕਿਤੇ ਤੇਜ਼ ਵਰਖਾ ਹੋਈ ਆ। ਹਵਾਵਾਂ ਦੀ ਦਿਸ਼ਾ ਦੀ ਗੱਲ ਕਰੀਏ, ਹਵਾ ਇਸ ਵਕਤ ਪੰਜਾਬ ਦੇ ਵਿੱਚ ਪੂਰਬ ਦੀ ਹੀ ਚੱਲ ਰਹੀ ਆ। ਇਸ ਤੋਂ ਬਿਨਾਂ ਸਿਸਟਮਾਂ ਦੀ ਗੱਲ ਕਰੀਏ ਤਾਂ ਜਿਹੜਾ ਲੋ ਪ੍ਰੈਸ਼ਰ ਏਰੀਆ ਬੰਗਾਲ ਦੀ ਖਾੜੀ ਤੋਂ ਚੱਲਿਆ ਸੀ ਉਹ ਛੱਤੀਸਗੜ੍ਹ ਦੇ ਭਾਗਾਂ ਨੂੰ ਕ੍ਰਾਸ ਕਰਦਾ ਹੋਇਆ ਮੱਧ ਪ੍ਰਦੇਸ਼ ਦੇ ਭਾਗਾਂ ਤੇ ਪਹੁੰਚ ਗਿਆ ਤੇ ਜਿਹੜਾ ਜਲਦੀ ਹੀ ਰਾਜਸਥਾਨ ਦੇ ਪੂਰਬੀ ਭਾਗਾਂ ਤੇ ਪਹੁੰਚ ਜਾਣਾ। ਇਸ ਤੋਂ ਬਿਨਾਂ ਇੱਕ ਜਿਹੜਾ ਚੱਕਰਵਾਤ ਪਹਿਲਾਂ ਲੋ ਪ੍ਰੈਸ਼ਰ ਏਰੀਆ ਬਣ ਕੇ ਆਇਆ ਸੀ ਉਹ ਉਸੇ ਤਰ੍ਹਾਂ ਉੱਤਰੀ ਰਾਜਸਥਾਨ ਤੇ ਪੰਜਾਬ ਦੇ ਨਾਲ ਲੱਗਦੇ ਭਾਗਾਂ ਦੇ ਉੱਤੇ ਬਣਿਆ ਹੋਇਆ। ਲੋ ਪ੍ਰੈਸ਼ਰ ਏਰੀਆ ਨੇੜੇ ਆਉਣ ਕਰਕੇ ਇਹ ਜਿਹੜਾ ਚੱਕਰਵਾਤ ਆ ਹੋਰ ਜ਼ਿਆਦਾ ਸ਼ਕਤੀਸ਼ਾਲੀ ਹੋ ਜਾਣਾ ਆਉਣ ਵਾਲੇ ਚੌਵੀ ਘੰਟੇ ਦੇ ਵਿੱਚ। ਤੇ ਇਸ ਤੋਂ ਬਿਨਾਂ ਜਿਹੜਾ ਤੀਹ, ਇਕੱਤੀ, ਇੱਕ, ਦੋ ਤਰੀਕ ਦੇ ਦਰਮਿਆਨ ਇੱਕ Western disturbance ਵੀ ਆ ਜਿਹੜਾ ਉਹ ਪਹਾੜੀ ਖੇਤਰਾਂ ਤੇ ਆ ਰਿਹਾ, ਜਿਹੜਾ ਇਹਦੇ ਨਾਲ ਮਿਲ ਕੇ ਲੋ ਪ੍ਰੈਸ਼ਰ ਏਰੀਏ ਦੇ ਨਾਲ ਉੱਤਰੀ ਭਾਰਤ ਦੇ ਸਮੁੱਚੇ ਏਰੀਏ ਨੂੰ ਪ੍ਰਭਾਵਿਤ ਕਰੂਗਾ ਤੇ ਵਰਖਾ ਦੀ ਗਤੀਵਿਧੀਆਂ ਦੇਊਗਾ। ਤੇ ਜੇਕਰ ਆਪਾਂ ਗੱਲ ਕਰੀਏ ਇੱਧਰੋਂ ਆਪਣੇ ਬੰਗਾਲ ਦੀ ਖਾੜੀ ਦੀਆਂ ਹਵਾਵਾਂ ਤੇ ਅਰਬ ਸਾਗਰ ਦੀਆਂ ਹਵਾਵਾਂ, ਇਹ ਦੋਨੋਂ ਹਵਾਵਾਂ ਜਿਹੜੀਆਂ ਨਮੀ ਆ ਜਿਹੜੀ ਉਹ ਭਰਪੂਰ ਮਾਤਰਾ ਦੇ ਵਿੱਚ ਇਕੱਠੀ ਹੋ ਰਹੀ ਆ ਪਹਾੜਾਂ ਤੇ ਮੈਦਾਨੀ ਇਲਾਕਿਆਂ ਤੇ, ਤੇ ਜਿਉਂ-ਜਿਉਂ ਇੱਥੇ ਨਮੀ ਇਕੱਠੀ ਹੋਊਗੀ ਤਾਂ ਉੱਪਰ ਉੱਠੂਗੀ ਤੇ ਬੱਦਲ ਬਣਨਗੇ ਤੇ ਵਰਖਾ ਵੱਡੇ ਲੈਵਲ ਤੇ ਹੋਊਗੀ। ਜਿਹੜੀ ਪੰਜਾਬ ਦੇ ਵਿੱਚ ਜ਼ਬਰਦਸਤ ਵਰਖਾ ਹੋਣੀ ਆ ਉਹ ਇਕੱਤੀ ਤਰੀਕ ਨੂੰ ਹੋ ਸਕਦੀ ਹੈ, ਇਕੱਤੀ ਜਾਂ ਇੱਕ ਤਰੀਕ ਤੇ ਤੀਹ ਤਰੀਕ, ਇਹਨਾਂ ਦੇ ਵਿੱਚ ਤਕੜੀਆਂ ਝੁੱਟਾਂ ਲੱਗ ਸਕਦੀਆਂ ਕਈ ਥਾਵਾਂ ਤੇ। ਆਉਣ ਵਾਲੇ ਚੌਵੀ ਘੰਟੇ ਦੇ ਜੇਕਰ ਪੰਜਾਬ ਦੇ ਮੌਸਮ ਦੀ ਆਪਾਂ ਗੱਲ ਕਰੀਏ, ਆਉਣ ਵਾਲੇ ਚੌਵੀ ਘੰਟੇ ਦੇ ਵਿੱਚ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਗਰਜ ਚਮਕ ਦੇ ਨਾਲ ਹਲਕੀ ਤੋਂ ਦਰਮਿਆਨੀ ਤੇ ਕਿਤੇ ਕਿਤੇ ਭਾਰੀ ਵਰਖਾ ਦੀ ਝੋਟਾ ਜਿਹੜੀ ਉਹ ਲੱਗ ਸਕਦੀ ਆ। ਪੰਜਾਬ ਦੇ ਬਹੁਤ ਸਾਰੇ ਖੇਤਰ ਆ ਜਿਵੇਂ ਕਿ ਸੰਗਰੂਰ ਤੋਂ ਲੈ ਕੇ ਲੁਧਿਆਣਾ, ਮਲੇਰਕੋਟਲਾ, ਅੰਮ੍ਰਿਤਸਰ, ਤਰਨਤਾਰਨ, ਮੁਕਤਸਰ, ਮਲੋਟ, ਫਿਰੋਜ਼ਪੁਰ, ਫਰੀਦਕੋਟ, ਗੁਰਦਾਸਪੁਰ, ਪਠਾਨਕੋਟ, ਰੋਪੜ, ਨੰਗਲ, ਹੁਸ਼ਿਆਰਪੁਰ, ਜਲੰਧਰ, ਇਹਨਾਂ ਏਰੀਆ ਦੇ ਵਿੱਚ, ਬਠਿੰਡਾ, ਬਰਨਾਲਾ, ਇੱਧਰਲੇ ਪਾਸਿਓਂ ਮਾਨਸਾ ਦੇ ਇਲਾਕੇ, ਪਟਿਆਲਾ ਤੇ ਫਤਿਹਗੜ੍ਹ ਸਾਹਿਬ ਦੇ ਇਲਾਕੇ, ਇਹਨਾਂ ਇਲਾਕਿਆਂ ਦੇ ਵਿੱਚੋਂ ਕੁਝ ਥਾਵਾਂ ਤੇ ਹਲਕੀ ਦਰਮਿਆਨੀ ਵਰਖਾ ਹੋ ਸਕਦੀ ਆ ਤੇ ਕਿਤੇ ਕਿਤੇ ਦੋ ਤਿੰਨ ਜ਼ਿਲ੍ਹੇ ਇਹੋ ਜਿਹੇ ਹੋਣਗੇ, ਜਿਵੇਂ ਕਿ ਲੁਧਿਆਣਾ ਹੋ ਗਿਆ, ਬਠਿੰਡਾ ਹੋ ਗਿਆ, ਅੰਮ੍ਰਿਤਸਰ ਹੋ ਗਿਆ ਜਾਂ ਆਪਣੇ ਜਲੰਧਰ ਦਾ ਏਰੀਆ ਹੋ ਗਿਆ, ਗੁਰਦਾਸਪੁਰ ਦਾ ਏਰੀਆ ਹੋ ਗਿਆ, ਇਹਨਾਂ ਦੇ ਵਿੱਚ ਦਰਮਿਆਨੀ ਤੋਂ ਭਾਰੀ ਵਰਖਾ ਹੋਣ ਦੀ ਸੰਭਾਵਨਾ। ਜਿਹੜਾ ਕਿ ਪਟਿਆਲੇ ਦੇ ਉੱਪਰਲੇ ਇਲਾਕੇ ਜਿਵੇਂ ਮੋਹਾਲੀ, ਚੰਡੀਗੜ੍ਹ ਦੇ ਇਲਾਕੇ ਆ, ਇਹਨਾਂ ਦੇ ਵਿੱਚ ਗਰਜ ਚਮਕ ਨਾਲ ਹਲਕੀ ਦਰਮਿਆਨੀ ਵਰਖਾ ਦੀ ਗਤੀਵਿਧੀਆਂ ਰਹਿ ਸਕਦੀਆਂ ਨੇ। ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼ ਦੇ ਵਿੱਚ ਤੇਜ਼ ਵਰਖਾ ਹੋ ਸਕਦੀ ਹੈ, ਲੇਕਿਨ ਉੱਤਰਾਖੰਡ ਦੇ ਵਿੱਚ ਕੱਲ੍ਹ ਨੂੰ ਮੂਸਲਾਧਾਰ ਵਰਖਾ ਹੋਊਗੀ, ਬੱਦਲ ਫਟਣ ਤੱਕ ਦੀ ਕਾਰਵਾਈ ਹੋ ਸਕਦੀ ਆ। ਹਰਿਆਣੇ ਦੇ ਬਹੁਤੇ ਭਾਗ ਤੇ ਦਿੱਲੀ ਦੇ ਭਾਗਾਂ ਦੇ ਵਿੱਚ ਵੀ ਗਰਜ ਚਮਕ ਦੇ ਨਾਲ ਵਰਖਾ ਹੋਣ ਦੀ ਸੰਭਾਵਨਾ। ਉੱਤਰੀ ਤੇ ਪੂਰਬੀ ਰਾਜਸਥਾਨ ਤੇ ਇੱਧਰਲੇ ਪਾਸਿਓਂ ਦੱਖਣੀ ਤੇ ਰਾਜਸਥਾਨ ਤੇ ਗੁਜਰਾਤ ਦੇ ਭਾਗਾਂ ਦੇ ਵਿੱਚ ਵੀ ਗਰਜ ਚਮਕ ਦੇ ਨਾਲ ਵਰਖਾ ਹੋਣ ਦੀ ਸੰਭਾਵਨਾ ਬਰਕਰਾਰ ਆ। ਇਹ ਸਿਸਟਮ ਇਕੱਠੇ ਹੋਣਗੇ ਇੱਥੇ ਫੇਰ, ਜਿਸ ਤਰ੍ਹਾਂ ਅੱਗੇ ਹੋਏ ਸੀ ਉਸੇ ਤਰ੍ਹਾਂ ਵਰਖਾ ਦੀ ਗਤੀਵਿਧੀਆਂ ਦੇਣਗੇ। ਉਸ ਲੈਵਲ ਦਾ ਕਾਰਵਾਈ ਬਣਦੀ ਹੈ, ਨਹੀਂ ਬਣਦੀ, ਉਹਦੇ ਬਾਰੇ ਵੀ ਆਪਾਂ ਅਪਡੇਟ ਦੇਵਾਂਗੇ। ਜੇਕਰ ਹੁਣ ਆਪਾਂ ਪੰਜਾਬ ਦੇ ਹੜ੍ਹਾਂ ਦੀ ਗੱਲ ਕਰੀਏ ਤਾਂ ਗੁਰਦਾਸਪੁਰ ਏਰੀਆ ਜਿਹੜਾ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਚੁੱਕਿਆ, ਡੇਰਾ ਬਾਬਾ ਨਾਨਕ ਜਿਹੜਾ ਕਾਫੀ ਪਾਣੀ ਨਾਲ ਡੁੱਬ ਚੁੱਕਿਆ, ਧੂਸੀ ਬੰਨ੍ਹ ਰਾਵੀ ਦਰਿਆ ਦਾ ਜਿਹੜਾ ਉਹ ਟੁੱਟ ਗਿਆ ਸੀਗਾ ਰਾਤ ਕੁਝ ਥਾਵਾਂ ਤੋਂ, ਜਿਹਦੇ ਕਰਕੇ ਪਿੰਡਾਂ ਦੇ ਵਿੱਚ ਪਾਣੀ ਆ ਜਿਹੜਾ ਉਹ ਵੱਡੇ ਲੈਵਲ 'ਤੇ ਭਰ ਚੁੱਕਿਆ। ਇਸ ਤੋਂ ਬਿਨਾਂ ਮਾਧੋਪੁਰ ਹੈੱਡ ਵਰਕਸ ਆ ਜਿਹੜੇ, ਉਹਦੇ ਵੀ ਫਲੱਡ ਗੇਟ ਟੁੱਟ ਗਏ ਸੀ, ਉਹਦੇ ਨਾਲ ਵੀ ਗੁਰਦਾਸਪੁਰ ਤੇ ਪਠਾਨਕੋਟ ਦੇ ਕਾਫੀ ਪਿੰਡਾਂ 'ਚ ਪਾਣੀ ਆ ਚੁੱਕਿਆ। ਸੁਲਤਾਨਪੁਰ ਲੋਧੀ, ਕਪੂਰਥਲਾ ਦੇ ਵਿੱਚ ਪਹਿਲਾਂ ਹੀ ਹਾਲਾਤ ਆ ਜਿਹੜੇ ਉਹ ਮਾੜੇ ਹੋ ਚੁੱਕੇ ਆ। ਇਸ ਤੋਂ ਬਿਨਾਂ ਭਾਖੜਾ ਡੈਮ ਤੋਂ ਵੀ ਅੱਜ ਸਵੇਰ ਵੇਲੇ ਪਾਣੀ ਛੱਡਿਆ ਗਿਆ ਤੇ ਹੋਰ ਜ਼ਿਆਦਾ ਪਾਣੀ ਛੱਡਣ ਦੀ ਆ ਜਿਹੜੀ ਚੇਤਾਵਨੀ ਜਾਰੀ ਕੀਤੀ ਗਈ ਹੈ, ਕਿਉਂਕਿ ਅੱਠ ਫੁੱਟ ਪਾਣੀ ਆ ਜਿਹੜਾ ਉਹ ਸਿਰਫ ਰਹਿ ਗਿਆ ਹੈਗਾ ਖਤਰੇ ਦੇ ਨਿਸ਼ਾਨ ਤੋਂ ਨੀਵਾਂ। ਪੌਂਗ ਡੈਮ ਤੋਂ ਇੱਕ ਲੱਖ ਦਸ ਹਜ਼ਾਰ ਕਿਊਸਕ ਪਾਣੀ ਬਿਆਸ ਦਰਿਆ ਦੇ ਵਿੱਚ ਵੀ ਛੱਡਿਆ ਜਾ ਚੁੱਕਿਆ। ਸਤਲੁਜ ਲਈ ਵੀ ਖਤਰੇ ਵਾਲੀ ਘੰਟੀ ਆ ਤੇ ਬਿਆਸ ਲਈ ਵੀ ਖਤਰੇ ਵਾਲੀ ਘੰਟੀ ਆ। ਰਾਵੀ ਦਰਿਆ ਦੇ ਵਿੱਚ ਪਹਿਲਾਂ ਹੀ ਉਫਾਨ ਤੇ ਆ ਤੇ ਪਠਾਨਕੋਟ ਤੇ ਗੁਰਦਾਸਪੁਰ ਜ਼ਿਲ੍ਹੇ ਆ ਜਿਹੜੇ ਉਹ ਕਾਫੀ ਨੁਕਸਾਨ ਝੱਲ ਰਹੇ ਆ। ਤੇ ਜਿਹੜੇ ਜਿਹੜੇ ਵੀ ਇਹਨਾਂ ਇਲਾਕਿਆਂ ਦੇ ਵਿੱਚ ਆਉਂਦੇ ਆ, ਉਹ ਲੋਕ ਸੁਚੇਤ ਰਹਿਣ, ਆਪਣਾ ਸੁਰੱਖਿਅਤ ਥਾਵਾਂ ਤੇ ਜਾਓ ਤੇ ਇਹਨਾਂ ਲੋਕਾਂ ਦੀ ਵੱਧ ਤੋਂ ਵੱਧ ਮਦਦ ਕਰੋ। ਹੁਣ ਜਿਹੜੇ ਜਿਹੜੇ ਵੀਰਾਂ ਨੂੰ ਆਪਣੀ ਵੀਡੀਓ ਵਧੀਆ ਲੱਗੀ, ਦਿੱਤੀ ਹੋਈ ਜਾਣਕਾਰੀ ਵਧੀਆ ਲੱਗੀ, ਉਹ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰੋ, ਆਪਣੇ ਏਰੀਏ ਦਾ ਮੌਸਮ ਦਾ ਹਾਲ ਵੀ ਦੱਸੋ ਤੇ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਸ਼ੇਅਰ ਕਰੋ ਤੇ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ ਤੇ Facebook page ਨੂੰ ਫੋਲੋ ਕਰੋ। ਜੇਕਰ ਆਪਾਂ ਆਉਣ ਵਾਲੇ ਚੌਵੀ ਘੰਟੇ ਦੇ ਮੌਸਮ ਦੀ ਗੱਲ ਕਰੀਏ ਤਾਂ ਉਨੱਤੀ ਤਰੀਕ ਨੂੰ ਪੰਜਾਬ ਦੇ ਕਾਫੀ ਭਾਗਾਂ ਦੇ ਵਿੱਚ ਗਰਜ ਚਮਕ ਦੇ ਨਾਲ ਵਰਖਾ ਹੋਣ ਦੀ ਸੰਭਾਵਨਾ, ਜਿਸ ਤਰ੍ਹਾਂ ਆਪਾਂ ਤੁਹਾਨੂੰ ਦੱਸਿਆ ਹਿਮਾਚਲ, ਜੰਮੂ ਕਸ਼ਮੀਰ, ਲੇਕਿਨ ਉੱਤਰਾਖੰਡ ਦੇ ਵਿੱਚ ਮੂਸਲਾਧਾਰ ਵਰਖਾ ਹੋਊਗੀ। ਹਰਿਆਣਾ, ਪੱਛਮੀ ਉੱਤਰ ਪ੍ਰਦੇਸ਼, ਦਿੱਲੀ ਤੇ ਇੱਧਰਲੇ ਪਾਸੇ ਗੁਜਰਾਤ ਤੇ ਰਾਜਸਥਾਨ ਦੇ ਦੱਖਣੀ ਭਾਗਾਂ ਦੇ ਉੱਤੇ ਜ਼ਬਰਦਸਤ ਵਰਖਾ ਹੋ ਸਕਦੀ ਹੈ। ਗੱਲ ਆਪਾਂ ਉਸ ਤੋਂ ਬਾਅਦ ਅਠਤਾਲੀ ਘੰਟੇ ਯਾਨੀ ਕਿ ਤੀਹ ਤਰੀਕ ਦੀ ਕਰੀਏ ਤਾਂ ਤੀਹ ਤਰੀਕ ਨੂੰ ਪੰਜਾਬ ਦੇ ਸਮੁੱਚੇ ਏਰੀਏ ਦੇ ਵਿੱਚ ਜੰਮੂ ਏਰੀਆ, ਹਿਮਾਚਲ, ਉੱਤਰਾਖੰਡ, ਹਰਿਆਣਾ ਦੇ ਬਹੁਤੇ ਭਾਗ, ਪੱਛਮੀ ਉੱਤਰ ਪ੍ਰਦੇਸ਼, ਰਾਜਸਥਾਨ ਦੇ ਪੂਰਬੀ ਤੇ ਉੱਤਰੀ ਭਾਗਾਂ ਦੇ ਵਿੱਚ ਗਰਜ ਚਮਕ ਦੇ ਨਾਲ ਦਰਮਿਆਨੀ ਤੋਂ ਭਾਰੀ ਵਰਖਾ ਹੋ ਸਕਦੀ ਆ। ਇਹਦੀ ਅਗਲੀ ਅਪਡੇਟ ਆਪਾਂ ਕੱਲ੍ਹ ਦੀ ਵੀਡੀਓ ਦੇ ਵਿੱਚ ਦੇਵਾਂਗੇ। ਇਕੱਤੀ ਤਰੀਕ ਨੂੰ ਵੀ ਪੰਜਾਬ ਦੇ ਸਮੁੱਚੇ ਭਾਗਾਂ ਦੇ ਵਿੱਚ ਦਰਮਿਆਨੀ ਤੋਂ ਮੂਸਲਾਧਾਰ ਵਰਖਾ ਹੋਊਗੀ। ਬਹੁਤੇ ਖੇਤਰਾਂ 'ਚ ਭਾਰੀ ਤੋਂ ਬਹੁਤ ਭਾਰੀ ਵਰਖਾ ਹੋ ਸਕਦੀ ਆ, ਕੁਝ ਥਾਵਾਂ ਤੇ ਭਾਰੀ ਵਰਖਾ ਹੋਊਗੀ। ਜੰਮੂ, ਹਿਮਾਚਲ, ਉੱਤਰਾਖੰਡ, ਰਾਜਸਥਾਨ ਦੇ ਉੱਤਰੀ ਅਤੇ ਪੂਰਬੀ ਖੇਤਰ, ਮੱਧ ਪ੍ਰਦੇਸ਼ ਦੇ ਜ਼ਿਆਦਾਤਰ ਭਾਗ, ਗੁਜਰਾਤ ਦੇ ਭਾਗਾਂ 'ਚ ਗਰਜ ਚਮਕ ਨਾਲ ਵਰਖਾ ਹੋਣ ਦੀ ਸੰਭਾਵਨਾ। ਉਸ ਤੋਂ ਬਾਅਦ ਜੇਕਰ ਇੱਕ ਤਰੀਕ ਦੀ ਗੱਲ ਕਰੀਏ, ਇੱਕ ਤਰੀਕ ਨੂੰ ਵੀ ਜੰਮੂ ਤੋਂ ਲੈ ਕੇ ਹਿਮਾਚਲ, ਉੱਤਰਾਖੰਡ, ਪੰਜਾਬ, ਹਰਿਆਣਾ, ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼, ਰਾਜਸਥਾਨ, ਇਹਨਾਂ ਭਾਗਾਂ ਦੇ ਵਿੱਚ ਗਰਜ ਚਮਕ ਦੇ ਨਾਲ ਤੇਜ਼ ਵਰਖਾ ਹੋਣ ਦੀ ਸੰਭਾਵਨਾ। ਜੇਕਰ ਦੋ ਤਰੀਕ ਦੀ ਗੱਲ ਕਰੀਏ, ਦੋ ਤਰੀਕ ਨੂੰ ਵੀ ਸਮੁੱਚੇ ਉੱਤਰੀ ਭਾਰਤ, ਜੰਮੂ, ਹਿਮਾਚਲ, ਉੱਤਰਾਖੰਡ, ਪੰਜਾਬ ਦੇ ਜ਼ਿਆਦਾਤਰ ਭਾਗ, ਹਰਿਆਣੇ ਦੇ ਜ਼ਿਆਦਾਤਰ ਭਾਗ, ਰਾਜਸਥਾਨ, ਮੱਧ ਪ੍ਰਦੇਸ਼, ਉੱਤਰ ਪ੍ਰਦੇਸ਼, ਇਹਨਾਂ 'ਚ ਗਰਜ ਚਮਕ ਦੇ ਨਾਲ ਜ਼ਬਰਦਸਤ ਵਰਖਾ ਹੋਣ ਦੀ ਸੰਭਾਵਨਾ ਜਿਹੜੀ ਉਹ ਬਰਕਰਾਰ ਆ ਦੋ ਤਰੀਕ ਤੱਕ। ਤਿੰਨ ਤੋਂ ਮੌਸਮ ਆ ਜਿਹੜਾ ਉਹ ਸਾਫ਼ ਹੋਣ ਦੀ ਸੰਭਾਵਨਾ ਬਣ ਰਹੀ ਆ। ਵੀਡੀਓ ਵਧੀਆ ਲੱਗੀ, ਇਹਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਤਿ ਸ੍ਰੀ ਅਕਾਲ ਜੀ।